ਇੱਕ ਇੱਕ ਸਾਡੀ ਭੈਣ ਆ ਉਹ ਜਿਹੜੀ ਇਹ ਐਸਸੀ ਸਰਟੀਫਿਕੇਟ ਬਣਾ ਕੇ ਬਜਰ ਰਸੀਦ ਦਈ ਆ ਲੜਨ ਇਹ ਹੈਗੀ ਉਹ ਬੈਕਵਰਡ ਕਲਾਸ ਦੀ ਆ ਅਸੀਂ ਕਹਿੰਦੇ ਆ ਵੀ ਉਹ ਤੇ ਕਾਰਵਾਈ ਹੋਣੀ ਚਾਹੀਦੀ ਔਰ ਤੇ ਪਛਾ ਦਰਜ ਹੋਣਾ ਜੀਦਾ ਤੇ ਇੱਕ ਸਾਡਾ ਵਾਲਮੀਕ ਮੰਦਰ ਸਾਡਾ ਪਿਛਲੇ ਮਹੀਨੇ ਕਾਰਪੇਸ਼ਨ ਵੱਲੋਂ ਟੋੜਿਆ ਗਿਆ ਸੀ ਤੇ ਹਰਪਾਲ ਸਿੰਘ ਜੀ ਨੇ ਵਿਸ਼ਵਾਸ ਦਿਵਾਇਆ ਸੀ ਵੀ 1 ਹਫਤੇ ਦੇ ਵਿੱਚ ਵਿੱਚ ਮੰਦਰ ਬਣ ਜਾਏਗਾ ਮਤਲਬ ਨਾ ਕਿ ਨਾ ਮੰਦਰ ਬਣਿਆ ਤੇ ਨਾ ਉਹ ਉਹਦੀ ਸਾਡੀ ਭੈਣ ਉਹਦੇ ਕੋਈ ਕਾਰਵਾਈ ਹੋਈ ਆ ਕਿਉਂਕਿ ਉਹ ਬੈਕਵਰਡ ਕਲਾ ਦੀ ਆ ਉੱਤੇ ਜਲਦੀ ਤੋਂ ਜਲਦੀ ਕਾਰਵਾਈ ਹੋਣੀ ਚਾਹੀਦੀ ਕਿਉਂਕਿ ਉਹਨੇ ਐਸੇ ਸਰਟੀਫਿਕੇਟ ਲਾ ਕੇ ਸੀਟ ਲੜਦੀ ਪਈ ਆ ਬਜਰ ਅਸੀਂ ਕਹਿੰਦੇ ਆ ਵੀ ਉਹਦੇ ਜਲਦੀ ਤੋਂ ਜਲਦੀ ਪਰਚਾ ਦਰਜ ਹੋਣਾ ਚਾਹੀਦਾ ਜਿਹੜੇ ਕਾਰਪੋਰੇਸ਼ਨ ਵਾਲੇ ਨੇ ਜਿਹੜੇ ਹੈਗੇ ਸੁਭਿਨਨ ਜਿਨੇ ਤੋੜਿਆ ਮੰਦਰ ਉਰਤੇ ਵੀ ਜਲਦੀ ਜਲਦੀ ਪਰਚਾ ਦਰਜ ਹੋਣਾ ਜੇ ਪਰਚਾ ਦਰਜ ਨਾ ਆਇਆ ਤੇ ਅਸੀਂ ਉਰਤੇ ਅਸੀਂ ਭੁੱਖ ਹੜਤਾਲ ਤੇ ਬੈਠੇ ਆ ਤੇ ਮੇਰੇ ਨਾਲ ਵੀ ਬੰਦੇ ਬੈਠੇ ਸਾਡੇ ਵਿੱਚ ਸਾਡਾ ਫਿਰ ਜੋ ਵੀ ਨੁਕਸਾਨ ਹੋਏਗਾ ਉਸ ਦਾ ਜ਼ਿੰਮੇਵਾਰ ਇਹ ਪੁਲਿਸ ਪ੍ਰਸ਼ਾਸਨ ਇਹ ਔਰ ਜਿਹੜੀ ਸਾਡੀ ਭੈਣ ਔਰ ਪੰਜਾਬ ਸਰਕਾਰ ਜਿਹੜੀ ਮਾਨ ਸਰਕਾਰ ਉਹ ਜ਼ਿੰਮੇਵਾਰ ਹੋਏਗੀ ਇਹਨਾਂ ਕੁਝ ਕਹਿੰਦਾ ਹੈ ਜੈ ਬਾਲਮੀ ਕੀ ਹਰ ਹਰ ਮਾਨ ਦੇਖੋ ਜੀ ਅੱਜ ਅਹੀ ਗਿਆ ਹੀ ਵੀ ਲੜੀਵਾਰ ਬੈਠਾਂਗੇ ਅੱਜ ਸਾਡੇ ਦੋ ਸਾਥੀ ਬਹਿਣਗੇ ਤੇ ਹਾਂਜੀ ਕੀ ਨਾਮ ਨੇ ਇਹ ਜੀ ਇਹ ਰਾਹੁਲ ਮਲਕ ਜੀ ਔਰ ਸੁਮਿਤਾ ਕਾਲੀ ਜੀ ਉਹ ਬਹਿਣਗੇ ਤੇ ਅਸੀਂ ਉੱਠ ਜਾਗੇ ਅਸੀਂ ਫਿਰ ਅਗਲੇ ਦਿਨ ਬੈਠਾਂਗੇ ਹੋਰ ਕੋ ਬੈਠੂਗਾ ਚੈਵਲਮਿਕੀ ਜੀ ਜੈ ਭੀਮ ਜੈ ਭਾਰਤ ਮੇਰਾ ਨਾਮ ਸੁਮਿਤ ਕਾਲੀਆ ਮੈਂ ਆਦੀ ਵਾਲਮੀਕੀ ਆ ਬੈਠ ਕੇ ਮਹਾ ਪੰਚਾਇਤ ਸੰਗਠਨ ਦਾ ਮੁਖਸੰਚਾਲਕ ਹਾਂ ਅੱਜ ਜੋ ਘੋ ਮੰਡੀ ਦੇ ਚੌਂਕ ਦੇ ਵਿੱਚ ਜੱਗੂ ਪ੍ਰਧਾਨ ਜੀ ਸਾਡੇ ਜਿਹੜੇ ਭੁਖ ਹੜਤਾਲ ਤੇ ਬੈਠੇ ਆ ਦੂਜਾ ਦਿਨ ਹੋ ਗਿਆ ਏ ਔਰ ਇਹ ਰੋਸ਼ ਜਿਹੜਾ ਪੰਜਾਬ ਸਰਕਾਰ ਦੇ ਉੱਤੇ ਆ ਕਿ ਜਿਹੜਾ ਦਲਿਤ ਭਾਈਚਾਰੇ ਦੇ ਨਾਲ ਅਤਿਆਚਾਰ ਕਰਦੀ ਪਈ ਆ ਇਹ ਰੋਸ਼ ਪ੍ਰਸ਼ਾਸਨ ਦੇ ਨਾਲ ਆ ਕਿ ਜਦੋਂ ਅਸੀਂ ਆਪਣੇ ਸਮਾਜ ਦੀ ਪ੍ਰਸ਼ਾਸਨ ਦੇ ਅੱਗੇ ਕੋਈ ਗੱਲ ਰੱਖਦੇ ਆ ਤੇ ਪ੍ਰਸ਼ਾਸਨ ਵੀ ਜਿਹੜਾ ਵਾ ਸਾਡੀ ਜਿਹੜੀ ਆਵਾਜ਼ ਨੂੰ ਜਿਹੜਾ ਨਹੀਂ ਸੁਣਦਾ ਕਿ ਉਹ ਇਹ ਗੂੰਗੇ ਬੋਲਿਆਂ ਦੀ ਸਰਕਾਰ ਹੈ ਔਰ ਉਹਨਾਂ ਦੇ ਨਾਲ ਨਾਲ ਜਿਹੜਾ ਪ੍ਰਸ਼ਾਸਨ ਉਹ ਵੀ ਗੂੰਗਾ ਬੋਲਾ ਹੋ ਗਿਆ ਹੈ ਤੇ ਜਿਹੜਾ ਅਸੀਂ ਅੱਜ ਜਿਹੜਾ ਜਿਹੜਾ ਭਗਵੰਤ ਮਾਨ ਜੀ ਦਾ ਜਿਹੜਾ ਅੱਜ ਪਤਲਾ ਫੂਕਿਆ ਹੈ ਇਹ ਇਸ ਕਰਕੇ ਫੂਕਿਆ ਕਿ ਜਦੋਂ ਗੂੰਗੇ ਬੋਲੇ ਲੋਕ ਹੋ ਜਾਣ ਤੇ ਫਿਰ ਉਹਨਾਂ ਦੇ ਪਤਲੇ ਇਸ ਤਰ੍ਹਾਂ ਹੀ ਫੂਕੇ ਜਾਂਦੇ ਆ ਨਾ ਉਹਨਾਂ ਨੂੰ ਇਸ ਤਰ੍ਹਾਂ ਹੀ ਬਾਦੋਂ ਖਤਮ ਕੀਤਾ ਜਾਂਦਾ ਵਾ ਇਹ ਅੱਜ ਜਿਹੜਾ ਪਤਲਾ ਫੂਕਿਆ ਵਾ ਇਹ ਐਸੀ ਸਮਾਜ ਦੇ ਵਿੱਚ ਪੂਰਾ ਰੋਸ਼ ਹੈ ਔਰ ਲਗਾਤਾਰ ਅੱਜ 3 ਸਾਲ ਹੋ ਗਏ ਨੇ ਇਹਨਾਂ ਨੇ ਕੋਈ ਵੀ ਅੱਜ ਤੱਕ ਐਸੀ ਭਾਈਚਾਰੇ ਦੀ ਕੋਈ ਗੱਲ ਨਹੀਂ ਕੀਤੀ ਨਾ ਹੀ ਅੱਜ ਤੱਕ ਕਦੀ ਐਸੀ ਬੱਚਿਆਂ ਦੇ ਬਾਰੇ ਇਹਨਾਂ ਨੇ ਕਦੀ ਸੋਚਿਆ ਤੇ ਔਰ ਅੱਜ 3 ਸਾਲ ਸਰਕਾਰ ਦੇ ਵਿੱਚ ਮੈਨੂੰ ਇੱਕ ਵੀ ਦੱਸ ਦੇਵੇ ਭਗਵੰਤ ਮਾਨ ਜਿਨੇ ਕੋਈ ਭਾਈਚਾਰੇ ਦੀ ਗੱਲ ਕੀਤੀ ਆ ਬਾਬਾ ਸਾਹਿਬ ਮੇਟਕਰ ਦੀਆਂ ਜਿਹੜੀਆਂ ਫੋਟਵਾਰਦੀ ਠਾਣਿਆਂ ਚ ਲਾ ਲੀਆਂ ਤੇ ਸੰਵਿਧਾਨ ਨੂੰ ਮੰਨੋ ਠੀਕ ਹੈ ਇਹ ਸੰਵਿਧਾਨ ਦੇ ਪ੍ਰਤੀ ਬਾਬਾ ਸਾਹਿਬ ਮੇਟਕਰ ਨੇ ਜਿਹੜੀ ਗੱਲ ਰੱਖੀ ਸੀ ਮਗਰ ਅੱਜ ਤੱਕ ਕੀ ਹੋਇਆ ਅੱਜ ਕੋਈ ਸੁਣਵਾਈ ਹੋਈ ਅੱਜ ਦੇ ਟਾਈਮ ਦੇ ਵਿੱਚ ਬਾਬਾ ਸਾਹਿਬ ਇਸ ਅੰਬੇਡਕਰ ਦੇ ਸੰਵਿਧਾਨ ਨੂੰ ਤੇ ਤੁਸੀਂ ਖੁਦ ਆਪ ਨਹੀਂ ਮੰਨਦੇ ਪਏ ਤੁਸੀਂ ਤੇ ਆਪ ਸੰਵਿਧਾਨ ਦੀਆਂ ਧੱਜੀਆਂ ਡਾਣਦੇ ਪਈ ਜੇ ਤੇ ਇਸ ਕਰਕੇ ਜੇ ਅਹੀਂ ਆਪਣੇ ਤੀਰਥ ਦੀ ਗੱਲ ਕਰੀਏ ਤੇ ਜੇ ਅਹੀਂ ਆਪਣੇ ਸ਼ਾਇਨ ਬੋਰਡ ਦੀ ਗੱਲ ਕਰਦੇ ਆ ਜੇ ਅਹੀਂ ਆਪਣੇ ਸ਼ਾਇਨ ਬੋਰਡ ਦੀ ਕੋਈ ਗੱਲ ਰੱਖਦੇ ਆ ਤੇ ਤਦ ਵੀ ਤੁਸੀਂ ਸਾਡੀ ਅੱਜ ਤੱਕ ਕੋਈ ਸ਼ਰਮਾਈ ਨਹੀਂ ਕੀਤੀ ਅੱਜ ਤੱਕ ਤੁਹਾਡੇ ਵੱਲੋਂ ਕੋਈ ਤੀਰਥੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਯੋਗਦਾਨ ਹੈਗਾ ਵਾ ਵਾਹ ਨੂੰ ਆਮ ਨੂੰ ਦੁੱਖ ਹੁੰਦਾ ਹੈ ਕਿ ਜਦੋਂ ਤੁਸੀਂ ਭਾਈਚਾਰੇ ਦੀ ਸੁਣੀ ਨਹੀਂ ਆ ਤੇ ਫਿਰ ਤਾਂ ਢੀ ਸਰਕਾਰ ਬਣਾਏ ਦਾ ਕੋਈ ਫਾਇਦਾ ਨਹੀਂ ਆ। ਭੁਖ ਹੜਤਾਲ ਨੂੰ ਜਾਰੀ ਬਗਦਾ ਚੱਲੇ ਗਈਆਂ ਕੁਝ ਦਿਨਾਂ ਦੇ। ਦੇਖੋ ਜੀ ਭੁਖ ਹੜਤਾਲ ਜਾਰੀ ਰਵੇਗੀ ਔਰ ਲਗਾਤਾਰ ਰੋਜ਼ ਲਗਾਤਾਰ ਰੋਜ਼ ਇੱਕ ਇੱਕ ਰੋਜ਼ ਦੇ ਰੋਜ਼ ਭਗਵੰਤ ਮਾਨ ਜੀ ਦਾ ਪੁਤਲਾ ਫੂਕਿਆ ਜਾਏਗਾ। ਅੱਜ ਵੀ ਫੂਕਿਆ ਵਾ ਤੇ ਜਿਸ ਦਿਨ ਜਿੰਨੇ ਦਿਨ ਚੱਲੇਗੀ ਹੜਤਾਲ ਓਨੇ ਦਿਨ ਹੀ ਭਗਵੰਤ ਮਾਨ ਦਾ ਜਿਹੜਾ ਪੁਤਲਾ ਫੂਕਿਆ ਜਾਏਗਾ। ਪੰਜਾਬ ਸਰਕਾਰ ਜਿਹੜੀ ਆ ਜਾਗਰਤ ਹੋ ਜਾਏ ਕਿਉਂ ਦਲਿਤ ਭਾਈਚਾਰਾ ਜਾਗਰਤ ਆ। ਇਹਨਾਂ ਨੂੰ ਹੁਣ ਜਾਗਰਤ ਦਲਿਤ ਸਮਾਜ ਹੀ ਰਾਏਗਾ। ਸੋ ਮੈਂ ਬੇਨਤੀਆਂ ਕਰੂੰਗਾ ਆਪਣੀਆਂ ਕੁਛੀਆਂ ਹਰਕਤਾਂ ਤੋਂ ਸਰਕਾਰਾਂ ਆ ਆ ਹੋ ਜਾਣ ਸਹੀ ਨਹੀਂ ਤੇ ਫਿਰ ਸਮਾਜ ਜਿਹੜਾ ਸੜਕਾਂ ਤੇ ਆ ਕੇ ਵੱਡੇ ਪੱਦਰ ਤੇ ਰੋਸ਼ ਕਰੇਗਾ ਜੈਵਾਲਮੀ ਜੀ ਨਾਂ ਦੱਸ ਕੇ ਅੱਜ ਜਿਹੜਾ ਪੁਤਲਾ ਫੂਕਿਆ ਗਿਆ ਵਾ ਜਾਂ ਸਰਕਾਰ ਦਾ ਕੀ ਕਰਨਾ ਸੱਤ ਪੁਤਲਾ ਲਿਖੋ ਨਹੀਂ ਕਿ ਪੁਤਲਾ ਫੂਕਿਆ ਜੈਵਾਲਮਿਕੀ ਜੀ ਜੈ ਭੀਮ ਮੈਂ ਦਲੀ ਸੁਰੱਖਿਆ ਸੈਨਾ ਤੋਂ ਭਗਵਾਨ ਵਾਲਮੀਕੀ ਸਮਾਜ ਦਲ ਤੋਂ ਐਸਟੀਬੀਸੀ ਦਾ ਪੰਜਾਬ ਚੇਅਰਮੈਨ ਇਹ ਪੁਤਲਾ ਫੂਕਣ ਦਾ ਕਾਰਨ ਹੈ ਜੀ ਪਿਛਲੇ ਹੀ ਦਿਨ ਜੋ ਕਿ ਹੋ ਮੰਡੀ ਚੌਂਕ ਦੇ ਵਿੱਚ ਬਿਜਲੀ ਘਰ ਦੇ ਨਜ਼ਦੀਕ ਹੀ ਸਾਡਾ ਕਵਾਲਮਿਕੀ ਮੰਦਿਰ ਸੀ ਉਹਨੂੰ ਕਾਰਪੋਰੇਸ਼ਨ ਵੱਲੋਂ ਔਰ ਸਾਹਮਣੇ ਹੋਟਲ ਵਾਲੇ ਆ ਉਹਨਾਂ ਦੇ ਕਰਕੇ ਉਹਨਾਂ ਦੇ ਕਹਿਣ ਤੇ ਇਹ ਮੰਦਿਰ ਨੂੰ ਢਾਇਆ ਗਿਆ ਵਾ ਔਰ ਸਾਨੂੰ ਐਸਪੀ ਹਰਪਾਲ ਨੇ ਵਿਸ਼ਵਾਸ ਦਵਾਇਆ ਸੀ ਕਿ ਇਹ ਕੰਮ ਜਲਦ ਤੋਂ ਜਲਦ ਹੋਏਗਾ ਮੰਦਿਰ ਵੀ ਬਣੂਗਾ ਔਰ ਉਸ ਮਾਤਾ ਜੀ ਨੂੰ ਇਹ ਫਲੈਟ ਵੀ ਦਿੱਤੇ ਜਾਣਗੇ ਸਭ ਕੁਝ ਸਾਨੂੰ ਝੂਠੇ ਲਾਰੇ ਪਹਿਲੇ ਵੀ ਲਾਂਦੇ ਆਏ ਐਸਪੀ ਹਰਪਾਲ ਜੀ ਦੇ ਇਸ ਵਾਰੀ ਵੀ ਲਾ ਕੇ ਕੋਈ ਸਾਡਾ ਕੰਮ ਨਹੀਂ ਕੀਤਾ ਉਹ ਤਾਂ ਕਰਕੇ ਅਸੀਂ ਭਗਵੰਤ ਮਾਨ ਦਾ ਵੀ ਪੁੱਤਲਾ ਫੂਕਿਆ ਵਾ ਕਿ ਜਦੋਂ ਦੀ ਇਹਦੀ ਸਰਕਾਰ ਬਣੀ ਆ ਸਾਡੇ ਬਾਲਮਿਕੀ ਭਾਈਚਾਰੇ ਤੇ ਐਸੀ ਭਾਈਚਾਰੇ ਤੇ ਹਮੇਸ਼ਾ ਹੀ ਮੁਸੀਬਤਾਂ ਆਉਂਦੀਆਂ ਵਾ ਇਹ ਕੋਈ ਨਿਰਨੇ ਨਹੀਂ ਲੈ ਰਿਆ ਇਹ ਕੁਛ ਨਹੀਂ ਕਰਨਦਿਆ ਸਾਡੇ ਐਸੀ ਸਮਾਜ ਵਾਸਤੇ ਇਹਦਾ ਪੁਤਲਾ ਤਾਂ ਫੂਕਿਆ ਗਿਆ ਵਾ ਹੁਣ ਜੀ ਭੋਖੜ ਤਾਲ ਜੇ ਜੀ ਲਗਾਤਾਰ ਚੱਲੇਗੀ ਜਾਂ ਕੁਛ ਨਹੀਂ ਦੇਖੋ ਜੀ ਜੇ ਤੇ ਸਾਡਾ ਮਸਲਾ ਪੁਲਿਸ ਪ੍ਰਸ਼ਾਸਨ ਹੱਲ ਕਰ ਦਿੰਦੀ ਆ ਫਿਰ ਤੇ ਇਹ ਭੋਖੜ ਤਾਲ ਚੁੱਕੀ ਜਾਓ ਕੈਨਸਲ ਹੋ ਜੂਗੀ ਨਹੀਂ ਤੇ ਭੋਖੜ ਤਾਲ ਚੱਲੂਗੀ ਇਹ ਲੰਬੀ ਵੀ ਚੱਲ ਸਕਦੀ ਆ ਔਰ ਅਗਰ ਸਾਡੇ ਕਿਸੇ ਸਾਥੀ ਨੂੰ ਜਾਨੀ ਮਾਲੀ ਨੁਕਸਾਨ ਹੋ ਗਿਆ ਇਹਦਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਕਿ ਹੋਟਲ ਵਾਲੇ ਹੋਣਗੇ ਇੰਨਾ ਕਿਹਾ ਆ ਜੈ ਵਾਲਮਿੱਕੀ ਜੀ ਜੈ ਭੀਨ ਜੈ ਭਰ